ਹਜੇ ਤਾਂ ਇੱਕ ਜਹਾਜ਼ ਆਇਆ, ਤੁਸੀਂ 18,000 ਬੰਦਾ ਆਊਗਾ। ਦਿੱਲੀ ਵੀ ਉਤਾਰਿਆ ਜਾ ਸਕਦਾ ਸੀਗਾ, ਦਿੱਲੀ ਇੰਨਾ ਵੱਡਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਹੈ।
ਜੇ ਮਿਲਟਰੀ ਦੇ ਜਹਾਜ਼ ਨੂੰ ਵੇਖਿਆ ਜਾਵੇ ਤਾਂ ਆਹ ਜਿਹੜਾ ਚੰਡੀਗੜ੍ਹ ਹਵਾਈ ਅੱਡਾ ਹੈ, ਇਹ ਮਿਲਟਰੀ ਵਾਸਤੇ ਹੀ ਸਪੈਸ਼ਲਾਈਜ਼ ਕੀਤਾ ਗਿਆ ਹੈ ਸ਼ਾਇਦ।
ਦਿੱਲੀ ਨਹੀਂ, ਉਹੀ ਗੱਲ ਹੈ, ਆਪਸ਼ਨਾਂ ਸੀਗੀਆਂ ਬਹੁਤ।
ਹੂੰ
ਦਿੱਲੀ ਉੱਤਰ ਸਕਦਾ ਸੀ, ਗੁਜਰਾਤ ਉੱਤਰ ਸਕਦਾ ਸੀ, ਉਹ ਛੱਡੋ ਤੁਸੀਂ ਅੰਬਾਲੇ ਵੀ ਉੱਤਰ ਸਕਦਾ ਸੀ।
ਬਿਲਕੁਲ ਬਿਲਕੁਲ।
ਅੰਬਾਲੇ ਵੀ ਆਪਣੀ ਇੰਡੀਅਨ ਏਅਰ ਫੋਰਸ ਦਾ ਬੇਸ ਹੈ। ਜੇ ਅੰਬਾਲੇ ਉੱਤਰਦਾ ਫਿਰ ਹਰਿਆਣੇ ਦਾ ਨਾਂ ਵੱਜਣਾ ਸੀ।
ਹਰਿਆਣੇ ਦਾ ਨਾਮ ਬਦਨਾਮ ਹੁੰਦਾ, ਬਿਲਕੁਲ।
ਹੁਣ ਇਹਦੀ ਪਰਮਿਸ਼ਨ ਦੇਣੀ ਕਿਹਨੇ ਸੀ? ਪਰਮਿਸ਼ਨ ਤਾਂ ਇੱਥੋਂ ਦੇ ਦੇਣੀ ਸੀ ਨਾ।
ਹੂੰ।
ਉਹਨਾਂ ਨੇ ਤਾਂ ਪਰਮਿਸ਼ਨ ਮੰਗੀ ਹੈ ਕਿ ਸਾਨੂੰ ਕਿਤੇ ਵੀ ਲੈਂਡ ਕਰਾ ਦਿਓ, ਅਸੀਂ ਤੁਹਾਡੇ ਬੰਦੇ ਵਾਪਸ ਕਰਨੇ ਨੇ। 33 ਬੰਦੇ ਹਰਿਆਣਾ ਦੇ ਨੇ, 33 ਗੁਜਰਾਤ ਦੇ ਨੇ, ਚੰਡੀਗੜ੍ਹ ਦੇ ਵੀ 2 ਨੇ, ਯੂਪੀ ਦੇ ਵੀ ਦੇ ਵਿੱਚ ਸੀਗੇ। ਸਾਡੇ ਜਿਹੜੇ ਪੰਜਾਬੀ ਸੀਗੇ ਉਹ 30 ਸੀਗੇ, ਤੇ ਫੇਰ ਵੀ ਅੰਮ੍ਰਿਤਸਰ ਹੀ ਉਤਾਰਿਆ ਗਿਆ। ਦੇਖੋ ਉਧਰੋਂ ਆਏ ਬੰਦੇ ਨਾ ਜੱਗੀ, ਉਹ ਵੀ ਤਾਂ ਇੱਕ ਵੱਡਾ ਸਵਾਲ ਹੈ। ਸਾਡੀ ਸਰਕਾਰ ਉੱਥੇ ਵੀ ਨਹੀਂ ਕੁਝ ਕਰ ਸਕੀ। ਦੇਖੋ ਗੱਲ ਇਹ ਸਭ ਤੋਂ ਵੱਡੀ ਹੈ, ਸਾਡੀ ਸਰਕਾਰ ਦੇ ਕਿਸੇ ਪ੍ਰਵਕਤਾ ਨੇ ਜਾਂ ਕਿਸੇ ਵਿਦੇਸ਼ ਮੰਤਰੀ ਕਿਸੇ ਨੇ ਕਿਹਾ ਵੀ ਨਹੀਂ ਵੀ ਯਾਰ ਘੱਟੋ ਘੱਟ ਤੁਸੀਂ ਆਪਣੀ ਇਨਸਾਨੀਅਤ ਤਾਂ ਜਿਉਂਦੀ ਰੱਖ ਲਓ ਯਾਰ।
ਰਾਓ ਜੀ, ਪੰਜਾਬ ਫੇਰ ਇੱਕ ਵਾਰੀ ਚਰਚਾ 'ਚ ਹੈ। ਜਿਹੜਾ ਯੂਐਸ ਨੇ 104 ਬੰਦਿਆਂ ਦਾ ਮਿਲਟਰੀ ਜਹਾਜ਼ ਅੰਮ੍ਰਿਤਸਰ ਉਤਾਰਿਆ, ਉਹਦੇ ਕਰਕੇ ਇੱਕ ਮੁੱਦਾ ਕ੍ਰੀਏਟ ਹੋ ਗਿਆ ਪੂਰੇ, ਚਾਹੇ ਉਹ ਸੰਸਦ ਦੇ ਵਿੱਚ ਹੋਵੇ, ਚਾਹੇ ਉਹ ਮੀਡੀਆ ਦੇ ਵਿੱਚ ਹੋਵੇ, ਤੇ ਇੱਕ ਕਿਤੇ ਨਾ ਕਿਤੇ ਮੈਨੂੰ ਸਾਜ਼ਿਸ਼ ਵੀ ਲੱਗਦੀ ਹੈ ਕਿ ਪੰਜਾਬ ਨੂੰ ਬਦਨਾਮ ਜ਼ਿਆਦਾ ਕੀਤਾ ਜਾ ਰਿਹਾ। ਹਾਲਾਂਕਿ 33 33 ਬੰਦੇ ਹਰਿਆਣੇ ਤੇ ਗੁਜਰਾਤ ਦੇ ਵੀ ਨੇ, ਪੰਜਾਬ ਦੇ ਤਾਂ ਹੈਗੇ ਹੀ 30 ਨੇ, ਤੇ ਜਹਾਜ਼ ਉੱਥੇ ਹੀ ਕਿਉਂ ਉਤਾਰਿਆ ਗਿਆ ਅੰਮ੍ਰਿਤਸਰ?
ਦੇਖੋ ਇਹ ਬਹੁਤ ਸੋਚਣ ਵਾਲੀ ਗੱਲ ਹੈ ਜੱਗੀ ਕਿ ਅੰਮ੍ਰਿਤਸਰ ਹੀ ਕਿਉਂ ਉਤਾਰਿਆ ਗਿਆ ਜਿਹੜਾ US air force ਦਾ C-17 ਗਲੋਬ ਸਟਾਰ ਜਿਹੜਾ ਜਹਾਜ਼ ਦਾ ਨਾਂ ਆ, ਅੰਮ੍ਰਿਤਸਰ ਕਿਉਂ ਉਤਾਰਿਆ ਗਿਆ? ਗੱਲ ਜਿਵੇਂ ਹੁਣ ਤੁਸੀਂ ਕਿਹਾ, ਹੋਰ ਵੀ ਬਹੁਤ ਲੋਕ ਸੋਚਦੇ ਨੇ, ਕਿਉਂਕਿ ਚਲੋ ਮੰਨ ਲਓ ਜੇ ਤਾਂ ਸਾਰੇ ਪੰਜਾਬ ਦੇ ਹੁੰਦੇ, 104 ਦੇ 4 ਪੰਜਾਬੀ ਸੀ, ਚਲੋ ਫਿਰ ਤਾਂ ਅਸੀਂ ਮੰਨ ਲੈਂਦੇ ਵੀ ਠੀਕ ਹੈ ਬਈ ਨੇੜਲੇ ਏਅਰਪੋਰਟ ਤੇ ਲਾ ਲਿਆ। ਹੁਣ ਏਅਰਪੋਰਟ ਤੇ ਤਾਂ ਉਹ ਉਤਰਿਆ ਨਹੀਂ ਨਾ ਉਹਨੇ, ਕਿਉਂਕਿ ਮਿਲਟਰੀ ਦਾ ਏਅਰਕ੍ਰਾਫਟ ਹੈਗਾ ਆ ਉਹ ਹੈ ਕਿ ਜਿਹੜਾ ਸਮਾਨ ਢੋਣ ਦੇ ਲਈ ਵੀ ਜ਼ਿਆਦਾ ਵਰਤਿਆ ਜਾਂਦਾ ਹੈ ਕਿਤੇ, ਇਸ ਤਰੀਕੇ ਦੇ ਨਾਲ ਉਹਦੀ ਯੂਜ਼ਸ ਹੈ।
ਹੂੰ। ਬਿਲਕੁਲ ਬਿਲਕੁਲ।
ਔਰ ਇਹ ਪੈਂਦਾ ਵੀ ਬਹੁਤ ਮਹਿੰਗਾ ਆ। ਹੁਣ ਇਹਦਾ ਇੱਕ ਗੇੜਾ 6 ਕਰੋੜ ਦਾ ਪਿਆ, ਜਦੋਂ ਕਿ ਸਿਵਿਲੀਅਨ ਏਅਰਕ੍ਰਾਫਟ ਦੇ ਵਿੱਚ ਵੀ ਭੇਜ ਸਕਦੇ ਸੀ।
ਹੂੰ ਹੂੰ।
ਇਹਦੇ ਉਹ ਵੀ ਉਹ 'ਤੇ ਵੀ ਜ਼ਿਕਰ ਕਰਾਂਗੇ, ਪਰ ਜਿਹੜਾ ਤੁਸੀਂ ਕਿਹਾ ਵੀ ਅੰਮ੍ਰਿਤਸਰ ਕਿਉਂ, ਦੇਖੋ ਦਿੱਲੀ ਵੀ ਉਤਾਰਿਆ ਜਾ ਸਕਦਾ ਸੀਗਾ। ਦਿੱਲੀ ਇੰਨਾ ਵੱਡਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਹੈ।
ਜੇ ਮਿਲਟਰੀ ਦੇ ਜਹਾਜ਼ ਨੂੰ ਵੇਖਿਆ ਜਾਵੇ ਤਾਂ ਆਹ ਜਿਹੜਾ ਚੰਡੀਗੜ੍ਹ ਹਵਾਈ ਅੱਡਾ ਹੈ, ਇਹ ਮਿਲਟਰੀ ਵਾਸਤੇ ਹੀ ਸਪੈਸ਼ਲਾਈਜ਼ ਕੀਤਾ ਗਿਆ ਹੈ ਸ਼ਾਇਦ।
ਦਿੱਲੀ ਨਹੀਂ, ਉਹੀ ਗੱਲ ਹੈ, ਠੀਕ ਹੈ।
ਆਪਸ਼ਨਾਂ ਸੀਗੀਆਂ ਬਹੁਤ, ਦਿੱਲੀ ਉੱਤਰ ਸਕਦਾ ਸੀ, ਗੁਜਰਾਤ ਉੱਤਰ ਸਕਦਾ ਸੀ, ਉਹ ਛੱਡੋ ਤੁਸੀਂ ਅੰਬਾਲੇ ਵੀ ਉੱਤਰ ਸਕਦਾ ਸੀ, ਅੰਬਾਲੇ ਵੀ ਆਪਣੀ ਇੰਡੀਅਨ ਏਅਰ ਫੋਰਸ ਦਾ ਬੇਸ ਹੈ, ਪਰ ਉਤਾਰਿਆ ਨਹੀਂ ਅੰਬਾਲੇ, ਕਿਉਂਕਿ ਜੇ ਅੰਬਾਲੇ ਉੱਤਰਦਾ ਫਿਰ ਹਰਿਆਣੇ ਦਾ ਨਾਂ ਵੱਜਣਾ ਸੀ।
ਹੂੰ ਬਿਲਕੁਲ ਬਿਲਕੁਲ। ਹੂੰ ਹਰਿਆਣੇ ਦਾ ਨਾਮ ਬਦਨਾਮ ਹੁੰਦਾ, ਬਿਲਕੁਲ।
ਹੁਣ ਇਹਦੀ ਪਰਮਿਸ਼ਨ ਦੇਣੀ ਕਿਹਨੇ ਸੀ? ਪਰਮਿਸ਼ਨ ਤਾਂ ਇੱਥੋਂ ਦੇ ਦੇਣੀ ਸੀ ਨਾ, ਉਹਨਾਂ ਨੇ ਤਾਂ ਪਰਮਿਸ਼ਨ ਮੰਗੀ ਹੈ ਕਿ ਸਾਨੂੰ ਕਿਤੇ ਵੀ ਲੈਂਡ ਕਰਾ ਦਿਓ, ਅਸੀਂ ਤੁਹਾਡੇ ਬੰਦੇ ਵਾਪਸ ਕਰਨੇ ਨੇ।
ਹੂੰ
ਹੁਣ ਆਪਣੇ ਵਾਲਿਆਂ ਨੇ ਅੰਮ੍ਰਿਤਸਰ ਦੀ ਪਰਮਿਸ਼ਨ ਦਿੱਤੀ ਕਿ ਅੰਮ੍ਰਿਤਸਰ ਦਾ ਜਿਹੜਾ ਸਾਡੀ ਏਅਰ ਫੋਰਸ ਦਾ ਏਅਰ ਬੇਸ ਹੈ ਉੱਥੇ ਤੁਸੀਂ ਇਹਨੂੰ ਉਤਾਰ ਲਓ। ਹੁਣ ਬਹੁਤ ਲੋਕ ਇਹ ਗੱਲ ਵੀ ਕਰਦੇ ਨੇ ਔਰ ਗੱਲ ਸੱਚੀ ਵੀ ਹੈਗੀ ਹੈ ਕਿ ਇਹ ਕਿਤੇ ਕੋਸ਼ਿਸ਼ ਤਾਂ ਨਹੀਂ, ਇਹ ਕਿਤੇ ਦਿਖਾਉਣ ਦੀ ਕੋਸ਼ਿਸ਼ ਹੋਵੇ ਕਿ ਜੀ ਅਮਰੀਕਾ ਤੋਂ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਉਹ ਤਾਂ ਹੈ ਹੀ ਸਾਰੇ ਪੰਜਾਬੀ ਨੇ, ਜਦੋਂ ਕਿ ਲਿਸਟ ਜਿਹੜੀ ਤੁਸੀਂ ਦੱਸ ਰਹੇ ਹੋ 33 ਬੰਦੇ ਹਰਿਆਣਾ ਦੇ ਨੇ, 33 ਗੁਜਰਾਤ ਦੇ ਨੇ, ਚੰਡੀਗੜ੍ਹ ਦੇ ਵੀ 2 ਨੇ, ਯੂਪੀ ਦੇ ਵੀ ਦੇ ਵਿੱਚ ਸੀਗੇ, ਸਾਡੇ ਜਿਹੜੇ ਪੰਜਾਬੀ ਸੀਗੇ ਉਹ 30 ਸੀਗੇ, ਤੇ ਫੇਰ ਵੀ ਅੰਮ੍ਰਿਤਸਰ ਹੀ ਉਤਾਰਿਆ ਗਿਆ। ਦੇਖੋ ਇਹਦੇ ਪਿੱਛੇ ਤਾਂ ਇਹੀ ਗੱਲ ਲੱਗਦੀ ਹੈ ਕਿ ਪੰਜਾਬੀ ਪਹਿਲਾਂ ਹੀ ਤੁਸੀਂ ਬਦਨਾਮ ਕਰ ਰੱਖੇ ਨੇ ਪ੍ਰਵਾਸ ਦੇ ਕਰਕੇ, ਕਿ ਦੇਖੋ ਜੀ ਕਿਤੇ ਵੀ ਤੁਸੀਂ ਜਾਂਦੇ ਹੋ ਸਾਰੇ ਪੰਜਾਬੀ ਬੈਠੇ ਨੇ। ਹੁਣ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਵਿੱਚ ਜੋ ਕੁਝ ਹੁਣ ਚੱਲ ਰਿਹਾ, ਕੈਨੇਡਾ ਦੇ ਪਹਿਲਾਂ ਰਿਸ਼ਤੇ ਖਰਾਬ ਹੋਏ, ਕੈਨੇਡਾ ਨੇ ਵੀਜ਼ੇ ਰੋਕਤੇ, ਨਹੀਂ ਦੇ ਰਹੇ, ਤੇ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ Trump ਦੀ ਸੱਤਾ ਆਈ ਤੇ Trump ਨੇ ਪਹਿਲਾਂ ਹੀ ਇਹ ਕੀਤਾ ਹੋਇਆ ਸੀ, ਉਹ ਸਭ ਨੂੰ ਪਤਾ ਹੈ ਕਿ ਉਹਨੇ ਤਾਂ ਬਈ ਆਪਣਾ ਐਲਾਨ ਕੀਤਾ ਹੋਇਆ ਸੀ ਕਿ ਮੈਂ ਫੜ ਕੇ ਗੈਰ ਕਾਨੂੰਨੀ ਪ੍ਰਵਾਸੀ ਬਾਹਰ ਵਾਪਸ ਭੇਜਣੇ ਨੇ।
ਬਿਲਕੁਲ।
ਸੋ ਗੱਲ ਇੱਥੇ ਸਵਾਲ ਦੇਣਾ ਬਣਦਾ ਆ, ਔਰ ਇਹ ਪੰਜਾਬੀ ਹਰ ਇੱਕ ਪੰਜਾਬੀ ਨੂੰ ਪੁੱਛਣਾ ਚਾਹੀਦਾ ਵੀ ਕਿਉਂ ਅੰਮ੍ਰਿਤਸਰ ਦਾ ਏਅਰ ਬੇਸ ਹੀ ਤੁਹਾਨੂੰ ਕਿਉਂ ਮਿਲਿਆ ਕਿ ਤੁਸੀਂ ਉੱਥੇ ਹੀ ਤਾਂ ਇਹ ਉਤਾਰਿਆ ਆ, ਅੰਬਾਲੇ ਕਿਤੇ ਉਤਾਰ ਲੈਂਦੇ, ਹੋਰ ਤੁਹਾਡੇ ਯੂਪੀ ਦੇ ਵਿੱਚ ਬਹੁਤ ਉਹ ਨੇ।
ਨਹੀਂ ਜਿਹੜੇ
ਇਹ ਤੋਂ ਤਾਂ ਇਹੀ ਲੱਗਦਾ ਜੱਗੀ ਕਿ ਇਹ ਸੋਚ ਸਮਝ ਕੇ ਆ ਕਿ ਚਲੋ ਯਾਰ ਠੀਕ ਹੈ, ਪੰਜਾਬ ਦੇ ਮੱਥੇ ਆਪਾਂ ਇਹ ਚੀਜ਼ ਮੜ ਦਿੰਦੇ ਆ ਵੀ ਯਾਰ ਪੰਜਾਬੀ ਸੀਗੇ ਜਿਹੜੇ ਉੱਥੇ ਗਏ ਸੀ, ਉਹਨਾਂ ਨੇ ਵਾਪਸ ਭੇਜੇ ਨੇ।
ਪਰ ਜਿਹੜੀ ਸੰਸਦ ਦੇ ਵਿੱਚ ਸੈਸ਼ਨ ਚੱਲਿਆ, ਉਹਦੇ ਵਿੱਚ ਉਹਨਾਂ ਨੇ ਕਿਹਾ, ਜਦੋਂ ਮੁੱਦਾ ਉਠਾਇਆ, ਬਾਕੀ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਦੂਜੀ ਧਿਰ ਹੈ, ਉਹਨੇ ਵਿਰੋਧੀ ਧਿਰ ਨੇ ਜਿਹੜਾ ਮੁੱਦਾ ਉਠਾਇਆ ਤਾਂ ਉਹਨਾਂ ਨੇ ਕਿਹਾ ਕਿ 2009 ਤੋਂ ਚੱਲ ਰਿਹਾ ਹੈ।
ਵਿਰੋਧੀ ਧਿਰ ਦੇ ਵੱਲੋਂ, ਹਾਂ।
ਪਿਛਲੇ ਸਾਲ ਜਦੋਂ 1100 ਬੰਦਾ ਵਾਪਸੀ ਆਇਆ, US ਤੋਂ ਆਇਆ ਜਾਂ ਜਿੱਥੋਂ ਵੀ ਆਇਆ, 1100 ਜਿਹੜਾ ਬੰਦਿਆਂ ਦਾ ਜਹਾਜ਼ ਉਤਰਿਆ, ਇੱਕ ਉਤਰੇ, ਦੋ ਉਤਰੇ, ਉਹ ਦਿੱਲੀ ਏਅਰਪੋਰਟ ਉਤਾਰੇ ਗਏ। ਉਦੋਂ ਪ੍ਰੈਸ ਕਿੱਥੇ ਸੀ? ਅੱਜ ਤਾਂ ਤੁਸੀਂ ਜਿਹੜੇ ਮੈਂ ਇੱਕ ਹੋਰ ਚੀਜ਼ ਨੋਟ ਕੀਤੀ ਰਾਓ ਜੀ, ਜਦੋਂ ਪੰਜਾਬ ਦੇ ਲੋਕ ਉਤਰੇ ਉਹਨਾਂ ਦੇ ਮੂੰਹ 'ਚ ਮਾਈਕ ਦੇਤਾ ਤੁਸੀਂ, ਹਰਿਆਣੇ ਵਾਲੇ ਤਾਂ ਹਰਿਆਣੇ ਲੈ ਗਏ। ਮੈਂ ਹਲੇ ਤੱਕ ਹਰਿਆਣੇ 'ਚੋਂ ਕਿਸੇ ਦੀ ਬਾਈਟ ਨਹੀਂ ਦੇਖੀ, ਕਿਸੇ ਦੇ ਘਰ ਦੀ ਬਾਈਟ ਨਹੀਂ ਦੇਖੀ ਵੀ ਤੁਹਾਡਾ ਮੁੰਡਾ ਵਾਪਸੀ ਆਇਆ, ਜਾਂ ਉਦੋਂ ਬਾਅਦ ਚ ਗੁਜਰਾਤ ਚ ਮੈਂ ਕਿਸੇ ਦੀ ਬਾਈਟ ਨਹੀਂ ਦੇਖੀ।
ਨਹੀਂ ਚਲੋ, ਅਸਲ 'ਚ ਇਹ ਹੈ, ਚਲੋ ਇਹ ਨਹੀਂ ਹੈ ਕਿ ਮੀਡੀਆ ਨਹੀਂ ਗਿਆ, ਮੀਡੀਆ ਤਾਂ ਕਰੂਗਾ ਹੀ। ਮੀਡੀਆ ਹੁਣ ਆਪਾਂ ਨੂੰ, ਅਸੀਂ ਕਿਉਂਕਿ ਪੰਜਾਬ ਦੇ ਨਾਲ ਜ਼ਿਆਦਾ ਆਪਾਂ ਦੇਖਦੇ ਹਾਂ ਤਾਂ ਉਹ ਆਪਾਂ ਨੂੰ ਚੀਜ਼ਾਂ ਜ਼ਿਆਦਾ ਦਿਖਦੀਆਂ ਨੇ, ਹਨਾ। ਪਰ ਇਹਦੇ 'ਚ ਹੋਰ ਵੀ ਤਾਂ ਬਹੁਤ ਸਾਰੀਆਂ ਗੱਲਾਂ ਨੇ। ਇਹ ਤਾਂ ਇੱਕ ਸਾਡਾ ਪੁਆਇੰਟ ਹੈਗਾ ਹੀ ਸੀ ਵੀ ਤੁਸੀਂ ਅੰਮ੍ਰਿਤਸਰ ਵੀ ਕਿਤੇ ਜਾਣ ਕੇ ਪੰਜਾਬ ਦੇ ਮੱਥੇ ਮੜਨ ਦੇ ਲਈ ਤਾਂ ਇਹ ਸਾਰਾ ਕੁਝ ਤੁਸੀਂ ਨਹੀਂ ਕੀਤਾ, ਹਨਾ, ਕਿਉਂਕਿ ਆਪਸ਼ਨਾਂ ਤੁਹਾਡੇ ਕੋਲ ਬਹੁਤ ਸੀ। ਅੰਬਾਲਾ ਆਪਾਂ ਕਿਹਾ, ਅੰਬਾਲੇ ਦਾ ਤੁਹਾਡਾ ਬੇਸ ਪਿਆ ਸੀ, ਤੁਸੀਂ ਉੱਥੇ ਉਤਾਰ ਲੈਂਦੇ, ਪੰਜਾਬੀ ਇੱਧਰ ਨੂੰ ਆ ਜਾਂਦੇ, ਚੰਡੀਗੜ੍ਹ ਵੀ ਨੇੜੇ ਸੀ, ਯੂਪੀ ਵੀ ਨੇੜੇ ਆ, ਗੁਜਰਾਤ ਵੀ ਉੱਥੋਂ ਨੇੜੇ ਸੀਗਾ। ਸੋ ਵਾਈ ਕਿ ਕੱਲਾ ਪੰਜਾਬ ਹੀ ਤੁਸੀਂ ਚੂਜ਼ ਕੀਤਾ ਇਸ ਦੇ ਲਈ? ਚਲੋ ਇਹ ਹੋ ਗਿਆ। ਹੁਣ ਜਿਹੜਾ ਉਧਰੋਂ ਆਏ ਬੰਦੇ ਨਾ ਜੱਗੀ, ਉਹ ਵੀ ਤਾਂ ਇੱਕ ਵੱਡਾ ਸਵਾਲ ਹੈ। ਸਾਡੀ ਸਰਕਾਰ ਉੱਥੇ ਵੀ ਨਹੀਂ ਕੁਝ ਕਰ ਸਕੀ। ਦੇਖੋ, ਗੱਲ ਇਹ ਸਭ ਤੋਂ ਵੱਡੀ ਹੈ। ਇੱਕ ਜਦੋਂ ਲੈਂਡ ਕੀਤਾ ਸੀ ਨਾ, ਲੈਂਡ ਕਰਨ ਤੋਂ ਪਹਿਲਾਂ ਮੈਂ ਦੇਖ ਰਿਹਾ ਸੀ ਟਵਿੱਟਰ ਤੇ ਕਿਸੇ ਨੇ ਇੱਕ ਪਿਕਚਰ ਪਾ ਕੇ ਇਸ ਚੀਜ਼ ਨੂੰ ਦੱਸਿਆ ਕਿ ਜਿਹੜੇ ਬੰਦੇ ਨੇ ਉਹ ਬੰਨ ਕੇ ਲਿਆਂਦੇ ਗਏ ਨੇ ਹੱਥ ਕੜੀਆਂ 'ਚ।
ਹੂੰ ਹੂੰ
ਤੇ ਉਧਰੋਂ ਥੋੜਾ ਜਿਹਾ ਸਰਕਾਰ ਦੇ ਵੱਲੋਂ ਜਵਾਬ ਆਇਆ ਕਿ ਨਹੀਂ ਜੀ, ਇਹ ਤਾਂ ਇੱਕ ਪੁਰਾਣੀ ਹੈ, ਜਿਹੜੇ ਕਿਤੇ ਹੋਰ ਸੀਗੇ ਕਿ ਇਹ ਉਸ ਦੇਸ਼ ਦੇ ਵਿੱਚ ਜਾ ਰਹੇ ਨੇ, ਫੋਟੋ ਪੁਰਾਣੀ ਹੈ। ਚਲੋ ਉਹ ਪੁਰਾਣੀ ਸੀ, ਚਲੋ, ਪਰ ਇਹ ਪਤਾ ਸੀਗਾ ਕਿ ਬੰਨ ਕੇ ਲੈ ਕੇ ਆਉਣਗੇ, ਕਿਉਂਕਿ ਜਿਵੇਂ ਉਹਨਾਂ ਨੂੰ ਭੇਜਿਆ ਕਿਸੇ ਹੋਰ ਦੇਸ਼ਾਂ ਦੇ ਵਿੱਚ ਭੇਜੇ ਨੇ, ਇਕਵਾਡੋਰ ਹੋ ਗਿਆ ਜਾਂ ਹੋਰ ਹੋ ਗਏ ਦੱਖਣੀ ਅਮਰੀਕਾ ਦੇ ਵਿੱਚ, ਤੇ ਉਸੇ ਤਰੀਕੇ ਦੇ ਨਾਲ ਸਾਨੂੰ ਵੀ ਪਤਾ ਸੀ ਕਿ ਇਹ ਭੇਜੂਗਾ। ਤੇ ਦੇਖੋ ਤੁਸੀਂ 40 ਘੰਟੇ ਲੱਗੇ ਨੇ ਔਰ 3 ਔਰ 4 ਥਾਂ ਤੇ ਇਹਨੇ ਜਿਹੜਾ ਇਹਨਾਂ ਦਾ ਏਅਰਕ੍ਰਾਫਟ ਹੀ ਸਟਾਪ ਕੀਤਾ ਰੀਫਿਊਲਿੰਗ ਦੇ ਲਈ, ਹੈ ਨਾ। ਤੇ ਇਹ 40 ਘੰਟੇ ਲੱਗੇ ਨੇ ਅਮਰੀਕਾ ਸੈਨ ਐਂਟੋਨੀਓ ਤੋਂ ਅੰਮ੍ਰਿਤਸਰ ਪਹੁੰਚਣ ਨੂੰ। ਜਿਹੜੇ ਬੰਦੇ ਵਿੱਚ ਬੈਠੇ ਸੀਗੇ ਉਹ ਦੱਸ ਰਹੇ ਨੇ ਕਿ ਸਾਡੇ ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਸੀਗੀਆਂ। ਉਹ ਕਹਿੰਦੇ ਕਿ ਅਸੀਂ ਰਿਕੁਐਸਟ ਕਰਦੇ ਰਹੇ ਕਿ ਸਾਨੂੰ ਥੋੜਾ ਜਿਹਾ ਬਾਥਰੂਮ ਜਾਣ ਦੇ ਲਈ ਸਾਡੇ ਤੁਸੀਂ ਹੱਥ ਪੈਰ ਖੋਲ ਦਿਓ ਤਾਂ ਕਿ ਅਸੀਂ ਈਜ਼ੀਲੀ ਹੈ। ਕਹਿੰਦੇ ਨਾ, ਮਤਲਬ ਸਾਰੇ ਰਸਤੇ ਕਹਿੰਦੇ ਬਾਥਰੂਮ ਵੀ ਕਹਿੰਦੇ ਅਸੀਂ ਗਏ ਹਾਂ ਤਾਂ ਅਸੀਂ ਘਸੀਟ ਘਸੀਟ ਕੇ ਖੁਦ ਨੂੰ ਲੈ ਕੇ ਗਏ ਹਾਂ। ਹੁਣ ਦੇਖੋ ਤੁਹਾਡੀਆਂ ਲੱਤਾਂ ਬੰਨੀਆਂ ਹੋਈਆਂ, ਤੁਸੀਂ ਕਿੰਨੀ ਕੁ ਵੱਡਾ ਸਟੈਪ ਪੱਟ ਲਓਗੇ, ਹੈ ਨਾ। ਉਹ ਨਿੱਕੇ ਨਿੱਕੇ ਸਟੈਪਾਂ ਦੇ ਵਿੱਚ ਹੀ ਉਹ ਚੀਜ਼ ਉੱਥੇ ਤੁਸੀਂ ਗਈ ਹੈ। ਇਹ ਇੱਕ ਵਤੀਰਾ ਸੀ, ਇੱਕ ਸ਼ੋਅ ਕੀਤਾ ਹੈਗਾ ਅਮਰੀਕਾ ਨੇ, ਖਾਸ ਕਰਕੇ Trump ਨੇ, ਕਿ ਅਸੀਂ ਇਹਨਾਂ ਨੂੰ ਬੰਦਿਆਂ ਦੇ ਵਿੱਚ ਨਹੀਂ ਗਿਣਦੇ, ਸਾਡੇ ਲਈ ਇਹ ਬੰਦੀ ਨੇ, ਸਾਡੇ ਲਈ ਕੈਦੀ ਨੇ। ਦੇਖੋ ਇਲੀਗਲ ਇਮੀਗ੍ਰੈਂਟਸ ਆਪਾਂ ਕਹਿ ਦਿੰਦੇ ਆ ਨਾ, ਹੁਣ Trump ਨੇ ਪਤਾ ਇਹਨਾਂ ਨੂੰ ਕੀ ਨਾਂ ਦਿੱਤਾ? ਇਲੀਗਲ ਏਲੀਅਨ ਦਾ ਨਾਂ ਦਿੱਤਾ ਸੀਗਾ। ਮਤਲਬ ਏਲੀਅਨ ਅਸੀਂ ਕਿਹਨੂੰ ਕਹਿੰਦੇ ਆ? ਵੀ ਸਾਡੀ ਧਰਤੀ ਦਾ ਨਹੀਂ ਹੈਗਾ, ਕਿਸੇ ਹੋਰ ਪਲੈਨਟ ਦਾ ਜਿਹੜਾ ਪ੍ਰਾਣੀ ਹੈ ਅਸੀਂ ਉਹਨੂੰ ਏਲੀਅਨ ਕਿਹਾ ਜਾਂਦਾ। ਇਹਨੇ ਸਾਡੇ ਧਰਤੀ ਦੇ ਬੰਦਿਆਂ ਨੂੰ ਇਹ ਇਲੀਗਲ ਏਲੀਅਨ ਦਾ ਨਾਂ ਦਿੱਤਾ। ਮਤਲਬ ਇਹ ਕੋਈ ਮਾਨਵਤਾ ਵਾਲੀ ਗੱਲ, ਇਨਸਾਨੀਅਤ ਵਾਲੀ ਗੱਲ ਨਹੀਂ ਹੈਗੀ ਆ। ਤੁਸੀਂ ਇੱਕ ਮਨੁੱਖ ਹੈ, ਮਨੁੱਖ ਕਿਸੇ ਵੀ ਦੇਸ਼ ਦਾ ਹੋਵੇ, ਤੁਹਾਨੂੰ ਸਤਿਕਾਰ ਤਾਂ ਕਰਨਾ ਚਾਹੀਦਾ। ਤੁਸੀਂ ਉਹਨਾਂ ਨੂੰ ਏਲੀਅਨ ਦੱਸ ਰਹੇ ਹੋ ਯਾਰ, ਔਰ ਫਿਰ ਤੁਸੀਂ ਉਹਨਾਂ ਦਾ ਕੋਈ ਕੰਡੈਮਡ ਵੀ ਨਹੀਂ ਕਰ ਰਹੇ। ਸਾਡੀ ਸਰਕਾਰ ਦੇ ਕਿਸੇ ਪ੍ਰਵਕਤਾ ਨੇ ਜਾਂ ਕਿਸੇ ਵਿਦੇਸ਼ ਮੰਤਰੀ ਕਿਸੇ ਨੇ ਕਿਹਾ ਵੀ ਨਹੀਂ ਵੀ ਯਾਰ ਘੱਟੋ ਘੱਟ ਤੁਸੀਂ ਆਪਣੀ ਇਨਸਾਨੀਅਤ ਤਾਂ ਜਿਉਂਦੀ ਰੱਖ ਲਓ ਯਾਰ, ਸਾਡੇ ਬੰਦੇ ਏਲੀਅਨ ਤਾਂ ਨਹੀਂ ਹੈਗੇ, ਤੁਸੀਂ ਇਹਨਾਂ ਨੂੰ ਏਲੀਅਨ ਕਹੀ ਜਾਂਦੇ ਹੋ, ਹਨਾ। ਤੇ ਇਹ ਹੈ, ਸਾਡੇ ਨਾਲੋਂ ਚੰਗਾ ਕੋਲੰਬੀਆ ਦੇਸ਼ ਰਿਹਾ। ਕੋਲੰਬੀਆ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ Trump ਭੇਜ ਰਿਹਾ ਸੀ ਤੇ ਉਹਨਾਂ ਨੇ ਸਾਫ਼ ਤੌਰ ਤੇ ਮਨਾ ਕੀਤਾ, ਕਹਿੰਦੇ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ ਭੇਜੋਗੇ ਸਾਡੇ ਬੰਦਿਆਂ ਦੀ ਬੇਇੱਜ਼ਤੀ ਕਰਕੇ, ਅਸੀਂ ਨਹੀਂ ਕਹਿੰਦੇ ਲੈਣਾ, ਵਾਪਸ ਲੈ ਜਿਓ ਕਹਿੰਦਾ ਆਪਣਾ ਜਹਾਜ਼। ਮੇਰੇ ਬੰਦੇ ਉਹ ਕਹਿੰਦੇ ਭੇਜਣੇ ਨੇ ਤਾਂ ਅਸੀਂ ਠੀਕ ਹੈ, ਸਾਡੇ ਬੰਦੇ ਨੇ, ਅਸੀਂ ਐਕਸੈਪਟ ਕਰਦੇ ਹਾਂ, ਅਸੀਂ ਡਿਟੇਲ ਮਿਲਾ ਲਈ ਹੈ, ਸਾਰੀ ਕੁਝ ਹੋ ਗਿਆ, ਪਰ ਜੇ ਤੁਸੀਂ ਸਿਵੀਲੀਅਨ ਏਅਰਕ੍ਰਾਫਟ ਬਿਠਾ ਕੇ ਬੰਦਿਆਂ ਵਾਂਗੂ ਭੇਜੋਗੇ ਤਾਂ ਅਸੀਂ ਐਕਸੈਪਟ ਕਰਾਂਗੇ। ਔਰ ਉਹਨਾਂ ਨੇ ਜਹਾਜ਼ ਕਹਿੰਦੇ ਅਸਮਾਨ ਤੋਂ ਰਸਤੇ ਤੋਂ ਹੀ ਵਾਪਸ ਯੂ ਟਰਨ ਲੈ ਕੇ ਮੋੜਿਆ ਸੀ ਜਿਹੜਾ ਕੋਲੰਬੀਆ ਜਾ ਰਿਹਾ ਸੀ, ਕਿ ਆ ਜਾਓ ਬਈ, ਉਹਨਾਂ ਨੇ ਮਨਾ ਕਰਤਾ ਕਿ ਉਹ ਲੈਂਡ ਨਹੀਂ ਹੋਣ ਦੇਣਗੇ, ਤੁਸੀਂ ਵਾਪਸ। ਫਿਰ ਕੁਝ ਇਹਨਾਂ ਨੇ ਕੋਲੰਬੀਆ ਨੇ ਜਹਾਜ਼ ਭੇਜੇ ਤੇ ਕੁਝ ਉਹਨਾਂ ਨੇ ਸਿਵੀਲੀਅਨ ਏਅਰਕ੍ਰਾਫਟ 'ਚ ਬਿਠਾ ਕੇ ਬੰਦੇ ਭੇਜੇ ਨੇ। ਦੇਖੋ, Trump ਇਹ ਦਿਖਾਉਣਾ ਚਾਹੁੰਦਾ ਸੀ ਨਾ ਕਿ ਮੈਂ ਇਸ ਤਰੀਕੇ ਦਾ ਹਸ਼ਰ ਕਰੂੰਗਾ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ।
ਠੀਕ ਹੈ ਰਾਓ ਜੀ, ਉਹ ਠੀਕ ਹੈ, ਪਰ ਜਿਹੜਾ ਜਹਾਜ਼ ਵਾਲੀ ਗੱਲ ਹੈ ਉਹ ਆਪਣੇ ਇੰਡੀਆ ਤੋਂ ਵੀ ਤਾਂ ਜਾ ਸਕਦਾ ਸੀ।
ਇਹ ਸਭ ਕੁਝ ਦਿਖਾਉਣ ਦੇ ਲਈ ਉਸਨੇ ਕੀਤਾ ਹੈ। ਬਿਲਕੁਲ ਜਾ ਸਕਦਾ ਸੀ, ਬਿਲਕੁਲ ਜਾ ਸਕਦਾ ਸੀ। ਸਾਡੀਆਂ ਏਅਰ ਇੰਡੀਆ ਦੀਆਂ ਫਲਾਈਟਾਂ ਨੇ, ਤੁਸੀਂ ਦੇਖੋ ਕਿ 2-2, 250-250 ਜਾਂ ਈਵਨ 300 ਪੈਸੰਜਰ ਤੱਕ ਵੀ ਉਹਦੇ ਵਿੱਚ ਬੈਠੇ ਜਾ ਸਕਦੇ ਨੇ। ਇਹ ਇੱਕ ਦੇਖੋ, ਤੁਹਾਨੂੰ 6 ਕਰੋੜ ਰੁਪਏ ਦਾ ਉਹ ਅਮਰੀਕਾ ਨੂੰ ਗੇੜਾ ਪਿਆ। ਅਮਰੀਕਾ ਇੰਨਾ ਮੂਰਖ ਤਾਂ ਹੈ ਨਹੀਂਗਾ ਕਿ ਇੱਕ ਜਿਹੜੀ ਚੀਜ਼ 1 ਕਰੋੜ ਦੇ ਵਿੱਚ ਹੋ ਸਕਦੀ ਹੈ ਉਹ ਤੇ 6 ਕਰੋੜ ਅਸੀਂ ਖਰਚੀਏ। ਉਹਨੇ ਰੀਪ੍ਰਜ਼ੈਂਟ ਇੱਦਾਂ ਕੀਤਾ ਕਿ ਜਿਵੇਂ ਕਿਸੇ ਦੇਸ਼ ਦੇ ਵਿੱਚ ਕਿਸੇ ਦੇ ਨਾਲ ਜੰਗ ਲੱਗੀ ਹੁੰਦੀ ਹੈ, ਅਸੀਂ ਉਹਨਾਂ ਦੇ ਕੋਈ ਸਿਪਾਹੀ ਫੌਜੀ ਫੜੇ ਹੁੰਦੇ ਨੇ ਜਾਂ ਉਹਨਾਂ ਨੇ ਸਰੈਂਡਰ ਕੀਤਾ ਜੀ, ਅਸੀਂ ਉਹਨਾਂ ਨੂੰ ਅਹਿਸਾਨ ਕਰ ਰਹੇ ਹਾਂ, ਉਹਨਾਂ ਦੇ ਦੇਸ਼ ਵਾਪਸ ਛੱਡ ਰਹੇ ਹਾਂ। ਉਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਜਿਹੜਾ ਘਟਨਾਕ੍ਰਮ ਹੋਇਆ ਔਰ ਇਹ ਦਿਖਾਉਣ ਦੀ ਸ਼ਰੇਆਮ ਕੋਸ਼ਿਸ਼ ਹੋਈ ਆ। ਦੇਖੋ, ਇੱਥੇ ਅਸੀਂ ਮਨਾ ਕਰ ਸਕਦੇ ਸੀ, ਜੇ ਸਾਡੇ ਤੋਂ ਛੋਟਾ ਦੇਸ਼ ਕੋਲੰਬੀਆ ਮਨਾ ਕਰ ਸਕਦਾ ਹੈ ਕਿ ਬਈ ਬੰਦੇ ਸਾਡੇ ਨੇ, ਅਸੀਂ ਵਾਪਸ ਲੈਣ ਦੇ ਲਈ ਤਿਆਰ ਹਾਂ, ਪਰ ਬੰਦਿਆਂ ਦੇ ਵਾਂਗੂ ਵਾਪਸ ਭੇਜੋ।
ਬਿਲਕੁਲ।
ਇਹ ਕੋਈ ਤਰੀਕਾ ਬੰਦਿਆਂ ਵਾਲਾ ਨਹੀਂ ਸੀਗਾ, ਇਹ ਜਾਨਵਰਾਂ ਤੋਂ ਵੀ ਬਦਤਰ ਸੀਗਾ ਕਿ ਤੁਸੀਂ ਇਸ ਤਰੀਕੇ ਦੇ ਨਾਲ ਫੜ ਕੇ ਇਹਨਾਂ ਨੂੰ ਇੱਥੇ ਵਾਪਸ ਕਰਦੇ ਹੋ। ਔਰ ਦੇਖੋ, ਇਹ ਤਾਂ ਹਜੇ 104 ਨੇ, 205 ਦੀ ਗੱਲ ਵੀ ਹੋ ਰਹੀ ਸੀ ਇੱਕ ਅੱਧੀ ਫਲਾਈਟ, ਪਰ ਇਹ ਅੰਕੜਾ ਇੱਥੇ ਤੱਕ ਨਹੀਂ ਹੈ। 18,000 ਬੰਦਿਆਂ ਦੀ ਲਿਸਟ ਅਮਰੀਕਨ ਜਿਹੜੀ ਸਰਕਾਰ ਆ ਉਹ ਇੰਡੀਅਨ ਸਰਕਾਰ ਦੇ ਨਾਲ ਸ਼ੇਅਰ ਕਰ ਚੁੱਕੀ ਹੈ ਤੇ ਸਾਡੀ ਸਰਕਾਰ ਨੇ ਹਾਮੀ ਵੀ ਭਰਤੀ ਹੈ ਕਿ 18,000 ਠੀਕ ਹੈ, ਅਸੀਂ ਇਹਨਾਂ ਦੇ ਅੰਕੜੇ ਮਿਲਾ ਲਏ, ਉਹ ਅਸੀਂ ਵਾਪਸ ਲੈਣ ਦੇ ਲਈ ਤਿਆਰ ਹਾਂ। ਤੁਸੀਂ ਦੇਖੋ, ਜੇ ਇਸ ਤਰੀਕੇ ਦਾ ਹਾਲ ਹੈ ਤੇ ਜਦੋਂ 18,000 ਉਹ ਸਾਰੇ ਵਾਪਸ ਆਉਣਗੇ ਤਾਂ ਕੀ ਹੋਊਗਾ? ਦੇਖੋ, ਆਪਾਂ ਇਹ ਚੀਜ਼ ਸੋਚਣੀ ਜ਼ਿਆਦਾ ਬਣਦੀ ਹੈ। ਦੇਖੋ, ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਕਰਨ ਕੀ ਗਏ ਸੀਗੇ ਤੁਸੀਂ, ਇਹ ਆ ਤੁਸੀਂ ਪੈਸੇ ਕਿਉਂ ਦਿੱਤੇ ਤੁਸੀਂ ਏਜੰਟਾਂ ਨੂੰ, ਬਹੁਤ ਸਾਰੇ ਇੱਧਰੋਂ ਵੀ ਆਉਂਦੀਆਂ ਨੇ। ਜਦੋਂ ਅਗਲੇ ਨੂੰ ਇੱਥੇ ਕੁਝ ਦਿਖਾਈ ਨਹੀਂ ਦਿੱਤਾ, ਹੁਣ ਇਹਦੇ ਵਿੱਚ ਨਾ ਜੱਗੀ ਜਿਹੜੇ ਐਸੇ ਬੰਦੇ ਨੇ ਯਾਰ, ਕੋਈ 18 ਸਾਲ ਦਾ ਮੁੰਡਾ ਵੀ ਹੈ, ਹਨਾ, ਤੇ ਉਹਨੇ 40 40 42 42 45 45 ਲੱਖ ਲਾ ਕੇ ਡੌਂਕੀ ਲਾਈ। 6-7 ਮਹੀਨੇ ਪਹਿਲਾਂ ਉਹਨਾਂ ਨੇ ਡੌਂਕੀਆਂ 'ਚ ਕੱਢੇ। ਡੌਂਕੀ ਕਿਹੜੇ ਸੌਖੀ ਆ ਯਾਰ, ਇੱਥੋਂ ਤੁਹਾਨੂੰ ਦੁਬਈ ਲੈ ਕੇ ਜਾਂਦੇ ਨੇ, ਦੁਬਈ ਪਤਾ ਨਹੀਂ ਤੁਹਾਨੂੰ ਮਹੀਨਾ ਹੀ ਕਿਉਂ ਨਾ ਲੱਗ ਜੇ, ਅਗਲੀ ਫਲਾਈਟ ਤੁਹਾਡੀ ਅਰੇਂਜ ਹੁੰਦੀ ਹੈ। ਜਿਹੜੀ ਫਲਾਈਟ ਦੀ ਤੁਸੀਂ ਗੱਲ ਕਰੀ ਸੀ ਕਿ ਬੰਦੇ ਵਾਪਸ ਆਏ ਸੀ, ਉਹ ਇਸੇ ਤਰੀਕੇ ਨਾਲ ਆਈ ਸੀ।
ਬੰਦੇ ਵਾਪਸ ਫੜੇ ਗਏ ਸੀ ਜੀ।
ਉਹ ਦੁਬਈ ਦੇ ਜਿਹੜੇ ਏਜੰਟ ਸੀਗੇ, ਉਹਨਾਂ ਨੇ ਪੂਰਾ ਏਅਰਕ੍ਰਾਫਟ ਹੀ ਕਿਰਾਏ ਤੇ ਲੈ ਲਿਆ ਸੀ। ਤੁਸੀਂ ਦੇਖੋ, ਉਹ ਜਦੋਂ ਏਅਰਕ੍ਰਾਫਟ ਨਿਕਾਰਾਗੁਆ ਜਾਣਾ ਸੀਗਾ ਤੇ ਉਹ ਰੀਫਿਊਲਿੰਗ ਲਈ ਉਤਰਿਆ ਸੀ ਇੰਗਲੈਂਡ ਦੇ ਕਿਸੇ ਏਅਰਪੋਰਟ ਤੇ ਸੁੰਨੇ ਜੇ ਤੇ, ਉਹਨਾਂ ਨੂੰ ਇਹ ਸੀ ਕਿ ਚਲੋ ਫਿਊਲ ਪਵਾ ਕੇ ਅਸੀਂ ਵਾਪਸ ਚਲੇ ਚੱਲਾਂਗੇ। ਉੱਥੇ ਉਹਨਾਂ ਨੂੰ ਲੋਕਾਂ ਨੂੰ ਸ਼ੱਕ ਹੋਇਆ ਏਅਰਪੋਰਟ ਵਾਲਿਆਂ ਨੂੰ। ਫਿਰ ਉਹਨਾਂ ਨੇ ਜਦੋਂ ਜਾਂਚ ਕੀਤੀ, ਉਹ ਪਤਾ ਲੱਗਿਆ ਕਿ ਇਹ ਤਾਂ ਸਾਰੇ ਡੌਂਕੀ ਵਾਲੇ ਬੰਦੇ ਜਾ ਰਹੇ ਨੇ ਇਲੀਗਲ। ਫਿਰ ਬਹੁਤ ਕੁਝ ਹੋਇਆ, ਫਿਰ ਉੱਥੋਂ ਵਾਪਸ ਉਹ ਫਲਾਈਟ ਆਈ ਸੀ।
ਕੀ ਸਰਕਾਰਾਂ ਨੂੰ ਇਹ ਚੀਜ਼ ਚਾਹੀਦੀ ਨਹੀਂ ਕਿ ਰਾਦਰ then ਇਹ ਦਿਖਾਉਣ ਨਾਲੋਂ ਕਿ ਪੰਜਾਬ ਮਾੜਾ ਹੈ ਜਾਂ ਪੰਜਾਬ 'ਚ ਇਹ ਹੈ, ਕਿ ਸਰਕਾਰ ਨੂੰ ਇਹ ਨਹੀਂ ਚਾਹੀਦਾ ਵੀ ਪੰਜਾਬ 'ਚ ਜਿਹੜੇ ਡੋਂਕੀ ਦਾ ਕਾਰੋਬਾਰ ਕਰ ਰਹੇ ਹੈ ਜਾਂ ਜੋ ਕਰ ਰਹੇ ਹੈ ਉਹਨਾਂ ਤੇ ਵੀ ਨੱਥ ਪਾਈ ਜਾਵੇ?
ਨਹੀਂ, ਗੱਲ ਤਾਂ ਦੇਖੋ ਇਹੀ ਆ ਨਾ, ਹੁਣ ਜਿਹੜੇ ਇੱਕ ਬੰਦਾ ਆਇਆ, ਹੁਣ ਕਿੰਨੇ ਅਸੀਂ ਦੇਖ ਰਹੇ ਹਾਂ, ਸਾਰਾ ਮੀਡੀਆ ਉਹਨਾਂ ਦੀ ਇੰਟਰਵਿਊ ਕਰ ਰਿਹਾ। ਕਿਸੇ ਨੇ ਜਿਹੜੀ ਕਿੱਲਾ 2 ਕਿੱਲਾ ਜ਼ਮੀਨ ਸੀ ਉਹ ਵਿਚਾਰਿਆਂ ਨੇ ਆਪਣੀ ਵੇਚੀ, ਕਿਸੇ ਨੇ ਗਹਿਣੇ ਰੱਖੀ ਜ਼ਮੀਨ, ਕਿਸੇ ਨੇ ਆਪਣਾ ਜਿਹੜਾ ਛੋਟਾ ਮੋਟਾ ਘਰ ਸੀਗਾ ਉਹ ਗਹਿਣੇ ਰੱਖ ਕੇ, ਮਤਲਬ ਇਸ ਤਰੀਕੇ ਦੇ ਨਾਲ ਜਾਂ ਤੁਹਾਡੇ ਤੋਂ ਯਾਰਾਂ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਤੋਂ ਫੜ ਫੜ ਕੇ 40 ਲੱਖ ਰੁਪਈਆ 45 ਲੱਖ ਰੁਪਈਆ ਛੋਟਾ ਨਹੀਂ ਹੁੰਦਾ ਆਮ ਪਰਿਵਾਰ ਦੇ ਲਈ, ਜਿਹਦੇ ਕੋਲ ਲੱਖ ਰੁਪਈਆ ਜਟਾਉਣ ਦੇ ਲਈ ਵੀ ਕੋਈ ਸਾਧਨ ਉਹਦੇ ਕੋਲ ਨਾ ਹੋਣ। ਉਸ ਬੰਦਿਆਂ ਨੇ 45 45 ਲੱਖ ਰੁਪਈਆ ਅਰੇਂਜ ਕੀਤਾ ਤੇ ਉਹ ਸਾਰਾ ਲੱਗਿਆ, ਪਲੱਸ ਉਹਨਾਂ ਦਾ ਜਿਹੜਾ ਬੱਚਾ ਸੀ ਉਹਨੇ ਜਾਨ ਦਾ ਰਿਸਕ ਵੀ ਲਿਆ, ਫਿਰ ਉਹ ਵਾਪਸ ਆ ਗਿਆ, ਪਿੱਛੋਂ ਸਾਰਾ ਕੁਝ ਵਿਕ ਗਿਆ, ਉਹ 45 ਲੱਖ ਵੀ ਤੁਹਾਡਾ ਗਿਆ। ਹੁਣ ਇੱਥੇ ਘੱਟੋ ਘੱਟ ਸਰਕਾਰ ਨੂੰ ਇਹ ਤਾਂ ਚਾਹੀਦਾ ਸੀ ਨਾ, ਦੇਖੋ ਸਰਕਾਰ ਦੇ ਵੱਲੋਂ ਕੋਈ ਬਿਆਨ ਆਇਆ ਤੁਸੀਂ ਸੁਣਿਆ? ਸਰਕਾਰ ਨੂੰ ਘੱਟੋ ਘੱਟ ਇਹ ਤਾਂ ਚਾਹੀਦਾ ਸੀ ਵੀ ਕੋਈ ਗੱਲ ਨਹੀਂ, ਵੀ ਸਾਨੂੰ ਦੱਸੋ ਯਾਰ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਏਜੰਟਾਂ ਤੋਂ ਅਸੀਂ ਵਾਪਸ ਕਰਾਉਂਦੇ ਹਾਂ ਤੁਹਾਡੇ ਪੈਸੇ। ਕੋਈ ਨਹੀਂ, ਕੋਈ ਨਹੀਂ ਸੋਚਦਾ, ਕੋਈ ਪੁਲਿਸ ਨਹੀਂ ਸੋਚਦੀ ਹੈਗੀ ਆ। ਤੇ ਇਹ ਚੀਜ਼ਾਂ ਨੇ, ਇਹ ਚੀਜ਼ਾਂ ਵਾਚ ਕਰਨੀਆਂ ਪੈਣਗੀਆਂ। ਹੁਣ ਜਿਹੜਾ ਬੰਦਾ ਗਿਆ, ਚਲੋ ਉਹ ਤਾਂ ਉਹਨਾਂ ਦੀ ਗਲਤੀ ਸੀ, ਉਹਨਾਂ ਨੇ ਕੀਤੀ ਹੈ, ਪਰ ਜਿੰਨੀ ਕੁ ਉਹਨਾਂ ਦੀ ਮਦਦ ਪਰਿਵਾਰਾਂ ਦੀ ਕੀਤੀ ਜਾ ਸਕਦੀ ਆ ਉਨੀ ਕੁ ਤਾਂ ਤੁਸੀਂ ਕਰ ਸਕਦੇ ਹੋ ਨਾ, ਤੁਸੀਂ ਓਨਾ ਵੀ ਨਹੀਂ ਕਰਦੇ। ਚਲੋ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਯਾਰ ਕਿ ਇਹ ਬੰਦੇ ਇਲੀਗਲੀ ਗਏ ਨੇ, ਤੁਹਾਡਾ ਫਿਰ ਫਰਜ਼ ਨਹੀਂ ਬਣਦਾ ਪੁਲਿਸ ਪ੍ਰਸ਼ਾਸਨ ਦਾ ਕਿ ਯਾਰ ਇਹ ਇਲੀਗਲੀ ਗਏ ਨੇ ਤਾਂ ਉਹ ਮਨੁੱਖੀ ਤਸਕਰੀ ਹੋ ਗਈ, ਹੈਂ, ਕਬੂਤਰਬਾਜ਼ੀ ਵਾਲਾ ਕੰਮ ਹੋ ਗਿਆ। ਤੁਸੀਂ ਦਲੇਰ ਮਹਿੰਦੀ ਦੇ ਪਿੱਛੇ ਤਾਂ ਲੱਗ ਗਏ ਸੀ, ਉਹਨੂੰ ਫੜ ਵੀ ਲਿਆ ਸੀ, ਕੇਸ ਚੱਲ ਵੀ ਰਿਹਾ ਸੀ, ਪਰ ਤੁਸੀਂ ਆਹ ਜਿਹੜੀਆਂ ਚੀਜ਼ਾਂ ਤੁਹਾਨੂੰ ਸ਼ਰੇਆਮ ਦਿਖਦੀਆਂ ਨੇ ਕਿ ਬੰਦੇ ਕਿੱਥੋਂ ਕਿੱਥੋਂ ਵਾਪਸ ਆਏ ਨੇ, ਤੁਸੀਂ ਬੰਦੇ ਨੂੰ ਬਿਠਾ ਕੇ ਤੁਸੀਂ ਉਹਨਾਂ ਦਾ ਬੰਦਿਆਂ ਦਾ ਨਾਂ ਪਤਾ ਨਹੀਂ ਲੈ ਸਕਦੇ ਕਿ ਦੱਸੋ ਬਈ ਸਾਨੂੰ, ਅਸੀਂ ਕਾਰਵਾਈ ਕਰਦੇ ਹਾਂ। ਕਿਸੇ ਤੇ ਅੱਜ ਤੱਕ ਉਹ ਨਹੀਂ ਸੀ। ਕਹਿਣਾ ਨਹੀਂ ਬਣਦਾ, ਪਰ ਬਹੁਤ ਜਗ੍ਹਾ ਤੇ ਕੁਝ ਪੁਲਿਸ ਵੀ ਇਸ ਤਰੀਕੇ ਨਾਲ ਜੱਗੀ ਕਰ ਲੈਂਦੇ ਆ ਕਿ ਤੁਹਾਡੇ ਤੋਂ ਨਾਂ ਬੁਲਾ ਲਿਆ ਮੈਂ ਏਜੰਟ ਦਾ, ਠੀਕ ਹੈ, ਨਾਂ ਪਤਾ ਲੈ ਲਿਆ। ਕਈ ਬੰਦੇ ਐਸੇ ਨੇ ਕਿ ਉਧਰ ਫੋਨ ਮਿਲਾ ਲੈਣਗੇ ਵੀ ਤੁਹਾਡਾ ਨਾਂ ਆ ਰਿਹਾ, ਤੁਹਾਨੂੰ ਪਤਾ ਹੀ ਹੈ ਉਸ ਤੋਂ ਬਾਅਦ ਕੀ ਹੁੰਦਾ, ਵੀ ਪਾਉਣਾ ਜਾਂ ਕੱਢਣਾ, ਹੈ ਨਾ। ਮਤਲਬ ਇਸ ਤਰੀਕੇ ਦਾ ਤਾਂ ਸਾਡਾ ਸਿਸਟਮ ਹੈ, ਹਰ ਇੱਕ ਬੰਦਾ ਆਪਣੇ ਬਾਰੇ ਸੋਚ ਰਿਹਾ। ਹੁਣ ਵੀ ਬਹੁਤ ਬੰਦੇ ਨੇ ਉਹ ਤੁਸੀਂ ਉੱਥੇ ਕਰਨ ਕੀ ਗਏ ਸੀ, ਤੁਸੀਂ ਲੈਣ ਕੀ ਗਏ ਸੀ, ਉਹ ਵੀ ਤਾੜੀਆਂ ਮਾਰ ਰਹੇ ਨੇ ਹਜੇ। ਕਿਸੇ ਦੇਖੋ, ਚਾਹੇ ਦੁਸ਼ਮਣ ਆ ਚਾਹੇ ਕੋਈ ਤੁਹਾਡਾ ਨੇੜਲਾ ਬੰਦਾ, ਕਿਸੇ ਦੇ ਮਾੜੇ ਵਕਤ ਦੇ ਵਿੱਚ ਤੁਹਾਨੂੰ ਖੁਸ਼ ਨਹੀਂ ਹੋਣਾ ਚਾਹੀਦਾ, ਦੇਖਣਾ ਚਾਹੀਦਾ ਉਸ ਬੰਦੇ ਤੇ ਬੀਤ ਕੀ ਰਹੀ ਹੈ। ਸੋ ਇਹਨਾਂ ਨੂੰ ਦੁਬਾਰਾ ਬਿਲਡ ਕਿਵੇਂ ਕਰਨਾ ਇਹਨਾਂ ਲੋਕਾਂ ਨੂੰ, ਨੌਜਵਾਨ ਨੇ, ਕਿਉਂਕਿ ਕਿਸ ਤਰੀਕੇ ਦੇ ਨਾਲ ਗਏ, ਇੰਨਾ ਵੱਡਾ ਰਿਸਕ ਲਿਆ, ਟੁੱਟ ਜਾਂਦਾ ਬੰਦਾ ਵੈਸੇ ਹੀ ਮੈਂਟਲੀ ਤੌਰ ਤੇ। ਪਰਿਵਾਰ ਪਿੱਛੋਂ ਮੈਂ ਦੇਖੇ ਨੇ ਜਿਹੜੇ ਉਹਨਾਂ ਦੇ ਬਜ਼ੁਰਗ ਨੇ, ਧਾਹਾਂ ਮਾਰ ਮਾਰ ਕੇ ਰੋ ਰਹੇ ਨੇ। ਉਹ ਕਹਿੰਦੇ ਕਿ ਯਾਰ ਅਸੀਂ ਇੰਨਾ ਕਰਜ਼ਾ ਇੰਨੇ ਲੱਖ ਦਾ ਚੁੱਕਿਆ ਹੀ ਤਾਂ ਸੀ ਕਿ ਚਲੋ ਸਾਡਾ ਮੁੰਡਾ ਪਹੁੰਚ ਜੂਗਾ, ਉੱਥੋਂ ਕੁਝ ਭੇਜੀ ਜਾਊਗਾ। ਅੱਛਾ, ਇਹ ਵੀ ਚਲੋ ਮੇਰੇ ਯਾਦ ਆ ਗਿਆ ਇੱਕ, ਦੇਖੋ Trump ਇਹ ਤਾਂ ਹੈ ਹੀ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਆਏ ਸੀ, ਪਰ ਉਹ ਜਿਸ ਤਰੀਕੇ ਦੇ ਨਾਲ ਉਹ ਸੋਚ ਰਿਹਾ ਕਿ ਮੈਂ ਅਮਰੀਕਾ ਨੂੰ ਦੁਬਾਰਾ ਗ੍ਰੇਟ ਅਮਰੀਕਾ ਬਣਾਉਣਾ, ਉਹਦੇ ਲਈ ਕੀ ਗੱਲ ਹੈ, ਉਹਦੇ ਲਈ Trump ਚਾਹੁੰਦਾ ਕਿ ਜਿਹੜਾ ਡਾਲਰ ਆ ਉਹ ਡਾਲਰ ਸਾਡਾ ਅਮਰੀਕਾ 'ਚ ਹੀ ਰਹੇ। ਹੁਣ ਜਦੋਂ ਕਿਸੇ ਦੇਸ਼ ਨਾਲ ਕੋਈ ਦੇਸ਼ ਵਪਾਰ ਕਰਦਾ ਤਾਂ ਕਰੰਸੀ ਐਕਸਚੇਂਜ ਹੁੰਦੀ ਆ, ਲਾਈਕ ਇੰਡੀਆ ਕਰਦਾ, ਅਸੀਂ ਕੁਝ ਵੇਚਿਆ ਅਮਰੀਕਾ ਨੂੰ ਤਾਂ ਸਾਡੇ ਕੋਲ ਡਾਲਰ ਆਏ, ਅਮਰੀਕਾ ਨੇ ਸਾਨੂੰ ਵੇਚਿਆ, ਅਸੀਂ ਰੁਪੀਜ਼ ਉੱਧਰ ਗਏ, ਉਹਨਾਂ ਦੀ ਵੱਧ ਗਈ। ਸੋ ਇਲੀਗਲ ਜਿਹੜੇ ਇਮੀਗ੍ਰੈਂਟਸ ਨੇ ਉਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈਗੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਅਮਰੀਕਾ 'ਚ। ਤੁਸੀਂ ਉਹ ਦੇਖੋ ਕਿ ਉਹਨਾਂ ਦਾ ਸਬੰਧ ਫਿਰ ਪਿੱਛੇ ਕਿਸੇ ਦੇਸ਼ ਦੇ ਨਾਲ ਤਾਂ ਹੈਗਾ ਹੀ ਆ, ਕਿਸੇ ਦਾ ਇੰਡੀਆ ਦੇ ਨਾਲ ਆ, ਕੋਈ ਪਾਕਿਸਤਾਨ, ਕੋਈ ਸ਼੍ਰੀਲੰਕਾ, ਕੋਈ ਅਰਬ ਕੰਟਰੀ ਦੇ ਨੇ, ਕੋਈ ਬੰਗਲਾਦੇਸ਼ ਦੇ ਨੇ। ਹੁਣ ਉਹ ਬੰਦਿਆਂ ਦੇ ਜਿਹੜੇ ਪਰਿਵਾਰ ਪਿੱਛੇ ਨੇ ਉਹ ਕਮਾਉਂਦੇ ਉੱਥੇ ਨੇ ਤੇ ਉਹ ਫਿਰ ਡਾਲਰ ਕਿੱਥੇ ਵਾਪਸ ਆਪਣੀਆਂ ਕੰਟਰੀਆਂ 'ਚ ਭੇਜਦੇ ਨੇ। ਹੁਣ ਜਦੋਂ ਇਹ Trump ਨੇ ਹਿਸਾਬ ਲਾਇਆ ਸਾਰਾ ਜੋੜ ਕੇ ਵੀ ਯਾਰ 7-8 ਲੱਖ ਬੰਦਾ, 7-8 ਲੱਖ ਬੰਦਾ ਪ੍ਰਵਾਸੀ ਹੈ ਜਿਹੜਾ, ਉਹ ਕਮਾਉਂਦਾ ਉਰੇ, ਹਰ ਮਹੀਨੇ ਜਾਂ 2 ਮਹੀਨੇ ਬਾਅਦ ਜਾਂ 6 ਮਹੀਨੇ ਬਾਅਦ ਸਾਡੇ ਡਾਲਰ ਇਕੱਠੇ ਹੋ ਕੇ ਇੰਡੀਆ ਜਾ ਰਹੇ ਨੇ, ਸਾਡੇ ਬੰਗਲਾਦੇਸ਼ ਜਾ ਰਹੇ ਨੇ ਬਿਨਾਂ ਕਿਸੇ ਟ੍ਰੇਡ ਤੋਂ। ਇਹ ਵੀ ਤੁਸੀਂ ਦੇਖੋ ਕਿ ਵੱਡਾ, ਬਹੁਤ ਵੱਡਾ ਰੀਜ਼ਨ ਹੈ ਇਹ ਵੀ ਬਿਨਾਂ ਟ੍ਰੇਡ ਤੋਂ ਡਾਲਰ, ਹਜੇ ਸਾਨੂੰ ਜਿਹੜੇ ਦੇਸ਼ਾਂ 'ਚ ਜਾ ਰਹੇ ਨੇ ਡਾਲਰ ਉਹਨਾਂ ਨੂੰ ਫਾਇਦਾ ਆ, ਕਿਉਂਕਿ ਸਾਨੂੰ ਤਾਂ ਡਾਲਰ ਚਾਹੀਦਾ, ਜਿੰਨਾ ਡਾਲਰ ਸਾਡੇ ਕੋਲ ਆਊਗਾ ਸਾਡੀ ਇਕਨੋਮੀ ਗਰੋ ਕਰੂਗੀ। ਤੇ ਇਹ ਚੀਜ਼ ਵੀ ਇੱਕ ਮੇਨ ਤੁਸੀਂ ਕਾਰਨ ਹੈ। ਹੁਣ ਚਾਹੇ ਕਹੀ ਜਾਵੇ ਬਹੁਤ, Trump ਬਹੁਤ ਕਿਉਂਕਿ ਬਿਜ਼ਨਸਮੈਨ ਬੰਦਾ, ਉਹ ਸਾਰੇ ਜੋੜ ਘਟਾਓ ਲਾ ਕੇ ਦੇਖਦਾ। ਉਹਨੇ ਇਹ ਚੀਜ਼ ਵੀ ਨਾਲ ਨੋਟ ਕੀਤੀ ਆ ਕਿ ਹਰ ਮਹੀਨੇ ਜਿਹੜੇ ਬੰਦੇ ਕਮਾਉਂਦੇ ਨੇ ਇੱਥੇ ਘੱਟ ਖਰਚਦੇ ਨੇ, ਜਾਂ 20% ਜਾਂ 30% ਸੈਲਰੀ ਜੋ ਵੀ ਕਮਾਉਂਦੇ ਨੇ ਉਹ ਇੱਥੇ ਖਰਚਦੇ ਨੇ, 60 ਤੋਂ 70% ਵਾਪਸ ਉੱਥੇ ਜਾਂਦਾ ਆ। ਇਹ ਇੱਕ ਬਹੁਤ ਵੱਡਾ ਰੀਜ਼ਨ ਸੀਗਾ ਜਿਹੜਾ Trump ਨੇ ਇਸ ਤਰੀਕੇ ਨਾਲ ਆਇਆ। ਬਾਕੀ ਦੇਖੋ ਕਿਤੇ ਵੀ ਹੈ, ਕੋਈ ਵੀ ਚੀਜ਼ ਹੈ, ਦੇਖੋ ਸਾਡੇ ਇੱਥੇ ਪ੍ਰਵਾਸੀ ਆਉਂਦੇ ਨੇ ਤਾਂ ਉਹ ਮੰਨਣਾ ਤਾਂ ਸਾਨੂੰ ਪੈਣਾ ਹੀ ਆ ਕਿ ਅਸੀਂ ਕਹਿ ਦਿੱਤਾ ਕਿ ਕਿਤੇ ਨਾ ਕਿਤੇ ਕਿ ਯਾਰ ਇਹਨਾਂ ਨੇ ਗੰਦ ਪਾਇਆ। ਜੇ ਤੁਸੀਂ ਕਿਤੇ ਦੂਸਰੀ ਕੰਟਰੀ 'ਚ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਦੇ ਰੂਲ ਤੇ ਰੈਗੂਲੇਸ਼ਨ ਫੋਲੋ ਤਾਂ ਤੁਹਾਨੂੰ ਕਰਨੇ ਪੈਣਗੇ, ਹਨਾ। ਤੇ ਜੇ ਉਹਨਾਂ ਚੀਜ਼ਾਂ ਦਾ ਦੇਖੋ, ਜਿਨ੍ਹਾਂ ਨੇ ਖਿਆਲ ਰੱਖਿਆ ਉਹ ਆਪਣੇ PR ਲੈ ਕੇ ਬੈਠੇ ਨੇ, ਜਿਨ੍ਹਾਂ ਨੇ ਉਹਨਾਂ ਚੀਜ਼ਾਂ ਦਾ ਖਿਆਲ ਨਹੀਂ ਰੱਖਿਆ, ਕੋਈ ਨਾ ਕੋਈ ਕੇਸ ਹੋ ਗਿਆ, ਮਾਰ ਕੁੱਟ ਦੀ ਕੋਈ ਘਟਨਾ ਹੋ ਗਈ, ਉਹ ਤੁਹਾਨੂੰ ਪੱਕੇ ਨਹੀਂ ਹੋਣ ਦਿੰਦੀ ਚੀਜ਼। ਸੋ ਇਹ ਬਹੁਤ ਹੈ, ਹਜੇ ਤਾਂ ਇੱਕ ਜਹਾਜ਼ ਆਇਆ, ਤੁਸੀਂ 18,000 ਬੰਦਾ ਆਊਗਾ। ਤੇ ਰਾਜੀਵ ਸ਼ੁਕਲਾ ਨੇ, ਕਾਂਗਰਸ ਦੇ MP ਨੇ, ਕ੍ਰਿਕਟ ਦੇ ਵਿੱਚ ਵੀ ਐਸੋਸੀਏਸ਼ਨ ਦੇ ਵਿੱਚ ਬਹੁਤ ਵੱਡਾ ਨਾਮ ਨੇ, ਤੇ ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀ, ਹਾਲਾਂਕਿ ਉਹ ਥੋੜਾ ਜਿਹਾ ਡਾਊਟ ਆ, ਉਹ ਕਹਿੰਦੇ ਕਿ 7 ਲੱਖ ਦੇ ਕਰੀਬ ਕਹਿੰਦੇ ਬੰਦਾ ਵਾਪਸ ਆਊਗਾ। ਉਹਨਾਂ ਦਾ ਇੱਕ ਪੂਰਾ ਬਿਆਨ ਛਪਿਆ ਸੀ, ਮੈਂ ਕੱਲ ਪਰਸੋਂ ਪੜ੍ਹ ਰਿਹਾ ਸੀ, ਰਾਜੀਵ ਸ਼ੁਕਲਾ MP Congress ਦੇ, ਉਹ ਕਹਿੰਦੇ ਕਿ 18,000 ਨਹੀਂ, ਲੱਖਾਂ ਦੇ ਵਿੱਚ ਬੰਦਾ ਅਮਰੀਕਾ ਵਾਪਸ ਭੇਜੂਗਾ ਤੇ ਇਹਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ। ਚਲੋ ਠੀਕ ਹੈ, ਬਾਕੀ ਸਾਰੀਆਂ ਗੱਲਾਂ ਅਸੀਂ ਐਕਸੈਪਟ ਕਰਦੇ ਹਾਂ, ਠੀਕ ਹੈ, ਬੰਦਿਆਂ ਨੇ ਗਲਤੀ ਕੀਤੀ ਹੈ, ਇਲੀਗਲ ਰੂਪ ਦੇ ਵਿੱਚ ਕਿਤੇ ਕਿਤੇ ਵੀ ਨਹੀਂ ਜਾਣਾ ਚਾਹੀਦਾ, ਪਰ ਜਦੋਂ ਵਾਪਸ ਹੈ ਤਾਂ ਘੱਟੋ ਘੱਟ ਤੁਸੀਂ ਥੋੜਾ ਜਿਹਾ ਇੱਕ ਇਨਸਾਨੀਅਤ ਦੇ ਰੂਪ ਦੇ ਵਿੱਚ ਥੋੜਾ ਜਿਹਾ ਤੁਸੀਂ ਉਹਨਾਂ ਨੂੰ ਇੱਜ਼ਤ ਦੇ ਸਕਦੇ ਹੋ। ਇੱਥੇ ਫਿਰ ਉੱਥੇ ਗੱਲ ਆ ਜਾਂਦੀ ਹੈ ਕਿ ਸਾਡੀਆਂ ਸਰਕਾਰਾਂ ਦੀ ਵੀ ਕਮੀ ਆ, ਸਾਡੇ 36 ਇੰਚ ਦੇ ਸੀਨੇ ਫਿਰ ਫੁੱਲਦੇ ਨਹੀਂ ਕਈ ਵਾਰ, ਪ੍ਰੋਬਲਮ ਇੱਥੇ ਇਹ ਆ ਜਾਂਦੀ ਹੈ। ਦੂਸਰੀ ਗੱਲ ਇਹ ਹੈ ਕਿ ਤੁਸੀਂ ਪੂਰੇ ਦੇਸ਼ ਦਾ ਧੱਬਾ ਹਟਾਉਣ ਦੇ ਲਈ ਤੁਸੀਂ ਉਹ ਜਿਹੜਾ ਏਅਰਕ੍ਰਾਫਟ ਆ ਤੁਸੀਂ ਉਹ ਅੰਮ੍ਰਿਤਸਰ ਲਾਤਾ ਆ, ਤੁਸੀਂ ਉਹ ਪੰਜਾਬੀਆਂ ਦੇ ਸਿਰ ਸੁੱਟਣ ਨੂੰ ਫਿਰਦੇ ਹੋ ਗੱਲ ਕਿ ਇਹ ਤਾਂ ਹੈ ਹੀ ਪੰਜਾਬੀ ਨੇ ਜੀ ਜਿਹੜੇ ਵਾਪਸ ਆ ਰਹੇ ਨੇ। ਸੋ ਇਹਨਾਂ ਚੀਜ਼ਾਂ ਦਾ ਦੇਖੋ ਸਾਨੂੰ ਵੀ ਖਿਆਲ ਰੱਖਣਾ ਪੈਣਾ, ਸਾਡੀਆਂ ਸਰਕਾਰਾਂ ਨੂੰ ਵੀ ਖਿਆਲ ਰੱਖਣਾ ਪੈਣਾ, ਹੱਕਾਂ ਦੇ ਲਈ ਲੜਨਾ ਤਾਂ ਪੈਣਾ ਹੀ ਆ। ਤੇ ਹੁਣ ਪਰ ਗੱਲ ਇਹ ਹੈ, ਇੱਕ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਇਹ ਜਿਹੜਾ ਐਕਸਰਸਾਈਜ਼ ਹੋ ਰਹੀ ਹੈ ਨਾ ਜੱਗੀ, ਜਿਹੜੇ ਇੰਨੀ ਵੱਡੀ ਗਿਣਤੀ 'ਚ ਵਾਪਸ ਆ ਰਹੇ ਨੇ ਲੋਕ, ਇਹ ਵੀ ਇੱਕ ਇਤਿਹਾਸ ਦੇ ਵਿੱਚ ਬਹੁਤ ਵੱਡੀ ਘਟਨਾ ਦਰਜ ਹੋਊਗੀ ਕਿ ਇੰਨੇ ਵੱਡੇ ਤੇ ਡਿਪੋਰਟ ਕਦੇ ਅਮਰੀਕਾ ਨੇ ਕੀਤੇ ਨਹੀਂ ਸੀ ਜਿਸ ਤਰੀਕੇ ਦੇ ਨਾਲ ਹੁਣ ਹੋ ਰਿਹਾ। ਹੁਣ ਉਹਦਾ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆ, ਪਰ ਜਿਹੜੇ ਲੋਕ ਵਾਪਸ ਆ ਰਹੇ ਨੇ, ਚਾਹੇ ਉਹ ਸਟੇਟ ਸਰਕਾਰ ਆ ਚਾਹੇ ਉਹ ਸੈਂਟਰ ਦੀ ਸਰਕਾਰ ਆ, ਇਹਨਾਂ ਨੂੰ ਕੁਛ ਨਾ ਕੁਛ ਇਹਨਾਂ ਦੀ ਹੈਲਪ ਜ਼ਰੂਰ ਕਰਨੀ ਬਣਦੀ ਆ। ਤੇ ਨਾਲ ਉਹ ਬੰਦੇ ਲੱਭਣੇ ਚਾਹੀਦੇ ਨੇ ਜਿਨ੍ਹਾਂ ਨੇ ਮਨੁੱਖੀ ਤਸਕਰੀ ਕਰਕੇ ਇਹਨਾਂ ਨੂੰ ਬਾਹਰ ਭੇਜਿਆ, ਆਪਣੀਆਂ ਜੇਬਾਂ ਗਰਮ ਕੀਤੀਆਂ, ਉਹਨਾਂ ਦਾ ਨਹੀਂ ਸੋਚਿਆ ਕਿ ਉਹਨਾਂ ਨੇ ਪੈਸੇ ਲੈ ਕੇ ਕਿੱਥੋਂ ਆਉਣੇ ਸੀ। ਜਦੋਂ ਕਿ ਸਭ ਨੂੰ ਪਤਾ ਹੈ ਕਿ ਇੱਕ ਡੌਂਕੀ ਦੇ ਕੇਸ ਦੇ ਵਿੱਚ ਜੇ 40 ਲੱਖ ਰੁਪਇਆ ਖਰਚ ਕਰਦਾ ਇੱਕ ਬੰਦਾ, ਤਾਂ ਤੁਸੀਂ ਦੇਖੋ ਕਿ ਜਿਹਨੇ ਉਹ ਕੰਮ ਕਰਾਇਆ ਉਹਦੇ ਹਿੱਸੇ ਦੇ ਵਿੱਚ ਕਿੰਨੇ ਲੱਖਾਂ ਰੁਪਏ ਆ ਜਾਂਦੇ ਹੋਣੇ ਆ। ਸੋ ਇਹ ਮਨੁੱਖੀ ਤਸਕਰੀ ਦਾ ਮਸਲਾ ਹੈਗਾ ਆ, ਇਹਨੂੰ ਸਰਕਾਰ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ।